ਅਗੇ ਵੀ ਇੱਥੇ ਦੇਖਿਆ ਦੇ। ਦੇਖੋ ਜੀ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਅੱਜ ਕੋਇਦਵਾਲ ਸਾਹਿਬ ਦੇ ਵਿੱਚ। ਪੰਜ ਬੱਚੇ ਜਾ ਰਹੇ ਸੀਗੇ। ਉਹਨਾਂ ਦੇ ਪਤਾ ਨਹੀਂ ਕੀ ਕਾਰਨ ਗੱਡੀ ਤੇਜ਼ ਸੀ ਜਾਂ ਕੁਝ ਹੋਰ ਕਾਰਨ ਕਰਕੇ ਤੇ ਉਹਨਾਂ ਦੇ ਵਿੱਚੋਂ ਚਾਰ ਬੱਚੇ ਛੋਟੇ ਟਾਈਮ ਹੀ ਉਹਨਾਂ ਦੀ ਡੈਥ ਹੋ ਗਈ ਹੈ। ਇੱਕ ਨੂੰ ਸਿੱਧਾ ਹਸਪਤਾਲ ਦੇ ਵਿੱਚ ਲੈ ਕੇ ਗਏ ਆ ਤਰਮਤਾਰਨ ਦੇ ਵਿੱਚ ਬਹੁਤ ਹੀ ਦੁਖਦਾਈ ਗੱਲ ਆ। ਤੇ ਸਭ ਤੋਂ ਵੱਡੀ ਗੱਲ ਆ ਕਿ ਜਿਹੜੀ ਬੱਚੇ ਜਰੇ ਆ ਇਹਨਾਂ ਦੀ ਉਮਰ ਜਰੀ 20 ਸਾਲ ਦੇ ਕਰੀਬ ਸੀਗੀ। ਇਸ ਤੋਂ ਜ਼ਿਆਦਾ ਉਮਰ ਨਹੀਂ ਸੀ ਬਹੁਤ ਦੁਖਦਾਈ ਗੱਲ ਹੈ ਗੱਡੀ ਬਹੁਤ ਸਪੀਡ ਨਾਲ ਲੱਗਦੀ ਤੁਹਾਨੂੰ ਲੱਗਦੀ ਵੀ ਗੱਡੀ ਕਾਫੀ ਸਪੀਡ ਤੇ ਸੀਗੀ ਇੱਥੇ ਪਹਿਲਾਂ ਉਹਨਾਂ ਨੇ ਇੱਕ ਦਰਖਤ ਜਿਹੜਾ ਤੋੜਤਾ ਉਸ ਤੋਂ ਬਾਅਦ ਟ੍ਰਾਂਸਫਰਮ ਦੇ ਵਿੱਚ ਵੱਜੀ ਆ ਟ੍ਰਾਂਸਫਰਮ ਦੀ ਹਾਲਤ ਬਹੁਤ ਜਰੀ ਖਸਤਾ ਹੋ ਗਈ ਕਿਉਂਕਿ ਗੱਡੀ ਬਿਲਕੁਲ ਹੀ ਵਿੱਚ ਵੱਜੀ ਕਿਤਾ ਸਭ ਦੱਸਿਆ ਜਾ ਰਿਹਾ ਜਿਹੜੀ ਸੜਕ ਸੁਰੱਖਿਆ ਫੋਰਸ ਆ ਕਾਫੀ ਟਾਈਮ ਲੱਗਦਾ ਜਿਹੜੀ ਐਂਬੂਲੈਂਸ ਵੀ ਜਿਹੜੀ ਕਾਫੀ ਦੇਰ ਤੱਕ ਚੱਲੋ। ਤੇ ਪਤਾ ਨਹੀਂ ਬੜੀ ਦੁਖ ਦੀ ਗੱਲ ਹੈ ਇਹਨਾਂ ਨੂੰ ਤੁਰੰਤ ਆਉਣਾ ਚਾਹੀਦਾ ਕਿਉਂਕਿ ਇਹ ਜੀ ਜਦੋਂ ਘਟਨਾ ਵਾਪਰਦੀ ਹੈ ਜ ਵੀ ਵਰਨਾ ਗੱਡੀ 'ਚ ਪੰਜ ਨੌਜਵਾਨ ਸਵਾਰ ਸੀ ਇਹ ਤਰੰਤਰ ਰਨਵਾ ਰਹੇ ਸੀ ਗੋਂਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟ੍ਰਾਂਸਸਰਮ ਵਿੱਚ ਵੱਜੀ ਹੈ ਜਿੱਥੇ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੈ ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਪਰ ਕਿਹੜੀ ਗੱਡੀ ਹੈ ਇਹਨਾਂ ਕੋ ਵਰਨਾ ਗੱਡੀ ਸੀ ਕਿੱਥੋਂ ਆ ਰਹੇ ਕਿੱਥੇ ਜਾ ਰਹੇ ਇਹ ਤਰੰਤਰ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਂਦਵਾਲ ਸਾਹਿਬ ਦੀ ਸਾਈਡ ਤੋਂ ਦਿਖਾਉਣਾ ਜੀ ਬੰਦਿਆਂ ਦੀ ਉਹਨਾਂ ਦੀ ਬੰਦਿਆਂ ਦੀ ਪਛਾਣ ਪਡੋਰੀ ਰਣ ਸਿੰਘ ਤੇ ਦੱਸਦੇ ਬਾਕੀ ਮੌਕੇ ਤੇ ਆਏ ਆ ਸਾਰੀ ਇਨਵੈਸਟੀਗੇਸ਼ਨ ਕਰਦੇ ਉਤੋਂ ਪਤਾ ਸਾਰੀ ਗੱਲ ਪਤਾ ਜਿੱਤੀ ਦਾ ਜੀ ਜਿਆਦਾ ਤੇਜ਼ ਸੀ ਸਰ ਨਹੀਂ ਇਹ ਤਾਂ ਪੱਕਾ ਨਹੀਂ ਆਪਾਂ ਤਤਤੀਸ਼ ਕਰਾਂਗੇ ਦੀ ਪੜਤਾਲ ਕਰਾਂਗੇ ਫਿਰ ਪਤਾ ਲੱਗੇਗਾ ਵੀ ਕਿਉਂ ਐਸੇ ਹੋਇਆ ਇੱਕੇ ਮਿੰਟ ਦੀ ਯਾਰੀ ਹਾਂਜੀ